ਸਤਿ ਸ਼੍ਰੀ ਅਕਾਲ ਮੈਡਮ ਜੀ। ਹਾਂਜੀ ਹਾਂਜੀ, ਕਰਨਵੀਰ। ਮੈਡਮ, ਕੋਈ ਸ਼ਿਕਾਇਤ ਨਹੀਂ ਇਹਦੀ। ਕੀ ਕਿਹਾ? ਨੰਬਰ ਬੜੇ ਵਧੀਆ ਆਏ ਆ? ਅੱਛਾ, ਨੱਬੇ ਪਰਸੈਂਟ ਆਏ ਨੰਬਰ ਇਹਦੇ ਮੇਰੇ ਪੁੱਤ ਦੇ। ਠੀਕ ਆ। ਚਲੋ ਮੈਡਮ ਜੀ, ਤੁਸੀਂ ਵੀ ਨਾ ਇਹਦੇ ਵੱਲ ਧਿਆਨ ਦਿਆ ਕਰੋ। ਕਿ ਗੱਲ ਇਹ ਆ ਵੀ ਅਸੀਂ ਤੇ ਨਾ ਪੜ੍ਹੇ ਲਿਖੇ ਹੈ ਨੀਗੇ, ਸਾਡੇ ਕੋਲ ਨਹੀਂ ਧਿਆਨ ਦਿੱਤਾ ਜਾਂਦਾ। ਚਲੋ ਆਪੇ ਥੋੜਾ ਬਹੁਤਾ ਵਿਚਾਰਾ ਪੜ੍ਹ ਲੈਂਦਾ ਵਾ। ਇਹਦੇ ਡੈਡੀ ਖੇਤੀਬਾੜੀ ਕਰਦੇ ਆ ਤੇ ਉਹਨਾਂ ਨਾਲ ਵੀ ਹੱਥ ਵਟਾਉਣਾ ਪੈਂਦਾ ਵਾ। ਤੇ ਗੱਲ ਇਹ ਆ ਵੀ ਚਲੋ ਮਾੜਾ ਮੋਟਾ ਰਾਤ ਬਰਾਤੇ ਪੜ੍ਹ ਲੈਂਦਾ, ਤਾਂ ਤੁਸੀਂ ਧਿਆਨ ਦਿਓ ਇਹਦੇ ਵੱਲ। ਹਾਂਜੀ ਹਾਂਜੀ, ਠੀਕ ਠੀਕ ਮੈਡਮ ਜੀ, ਕੋਈ ਗੱਲ ਨਹੀਂ, ਮੈਂ ਨਾ ਕੱਲ ਨੂੰ ਸਕੂਲ ਜ਼ਰੂਰ ਆਉਂਗੀ। ਚੰਗਾ ਮੈਡਮ ਜੀ, ਸਤਿ ਸ਼੍ਰੀ ਅਕਾਲ। ਲੈ, ਮੈਡਮ ਨੇ ਤੇ ਨਾ ਮੇਰਾ ਦਿਲ ਹੀ ਖੁਸ਼ ਕਰਤਾ। ਕਹਿਣ ਡਈ ਸੀ ਕਰਨ ਦੇ ਨੰਬਰ ਜਿਹੜੇ ਨੱਬੇ ਪਰਸੈਂਟ ਆਏ ਆ। ਮੇਰੀ ਨਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂਗਾ। ਮੈਨੂੰ ਤੇ ਇਹ ਹੀ ਵੀ ਮੇਰਾ ਪੁੱਤ ਐਵੇਂ ਹੀ ਜਾਂਦਾ ਸਕੂਲ, ਪਰ ਨਹੀਂ, ਮੈਨੂੰ ਲੱਗਦਾ ਵਾ ਮੇਰੇ ਪੁੱਤ ਦੀ ਪੜ੍ਹਾਈ ਦਾ ਮੁੱਲ ਜ਼ਰੂਰ ਪਊਗਾ। ਆਉਂਦੇ ਆ ਨਾ, ਇਹਨਾਂ ਨੂੰ ਮੈਂ ਦੱਸਦੀ ਆ ਵੀ ਕਰਨ ਦੇ ਸਕੂਲੋਂ ਫੋਨ ਆਇਆ ਸੀ। ਕਰਨ ਵੀ ਤੇ ਨਾਲ ਹੀ ਆ ਇਹਨਾਂ ਦੇ, ਦੋਵੇਂ ਪਿਓ ਪੁੱਤ ਬੰਬੀ ਤੇ ਗਏ ਆ। ਕੋਈ ਗੱਲ ਨਹੀਂ, ਕਿੰਨੀ ਖੁਸ਼ੀ ਵਾਲੀ ਗੱਲ ਵਾ। ਚੱਲ ਕੋਈ ਨਹੀਂ, ਜੇ ਇਹ ਸਾਡੇ ਨਾਲ ਇਦਾਂ ਕਰਨ ਡਏ ਆ, ਕੀ ਪਤਾ ਮੇਰਾ ਪੁੱਤ ਵੱਡਾ ਹੋ ਕੇ ਕਿਸੇ ਨੌਕਰੀ ਤੇ ਲੱਗ ਹੀ ਜਾਵੇ। ਵਧੀਆ ਗੱਲ ਹੀ ਆ। ਮੈਂ ਵੇਖਾਂ ਬਾਹਰ ਵੀ ਆਏ ਆ। ਇਹ ਆ।
ਰਮਨ ਬੜੀ ਖੁਸ਼ ਵਾ ਅੱਜ।
ਆਜੋ ਆਜੋ, ਤੁਹਾਨੂੰ ਵੀ ਖੁਸ਼ੀ ਵਾਲੀ ਗੱਲ ਦੱਸਦੀ ਆ ਮੈਂ।
ਕੀ ਹੋਇਆ ਵਾ?
ਮੈਂ ਤੁਹਾਨੂੰ ਹੀ ਉਡੀਕਣ ਡਈ ਸੀ।
ਅੱਛਾ।
ਹੁਣ ਆ ਕੀ ਆ, ਕਰਨ ਦੇ ਸਕੂਲੋਂ ਫੋਨ ਆਇਆ ਸੀ।
ਕੀ ਕਹਿੰਦੇ ਆ?
ਮੈਡਮ ਉਹਦੀ ਦਾ। ਮੈਂ ਤੇ ਜਦੋਂ ਉਹਨੇ ਦੱਸਿਆ ਨਾ ਵੀ ਮੈਂ ਇਹਦਾ ਸਕੂਲ ਤੋਂ ਬੋਲਣ ਡਈ ਆ, ਪਹਿਲਾਂ ਤੇ ਮੈਂ ਡਰ ਹੀ ਗਈ। ਮੈਂ ਕਿਹਾ ਪਤਾ ਨਹੀਂ ਕਰਨ ਦਾ ਕੋਈ ਲਾਮਾ ਨਾ ਆ ਗਿਆ ਹੋਵੇ।
ਅੱਛਾ। ਹਾਂ।
ਤੇ ਮੈਨੂੰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੈਡਮ ਜੀ, ਕੋਈ ਲਾਮਾ ਤੇ ਨਹੀਂਗਾ? ਆਂਦੀ ਨਹੀਂ ਨਹੀਂ, ਖੁਸ਼ੀ ਵਾਲੀ ਗੱਲ ਹੀ ਦੱਸਣ ਲੱਗੀ ਆ। ਮੈਂ ਕਿਹਾ ਦੱਸੋ ਫਿਰ ਛੇਤੀ। ਆਂਦੀ ਵੀ ਨੱਬੇ ਪਰਸੈਂਟ ਨੰਬਰ ਲਏ ਤੁਹਾਡੇ ਬੇਟੇ ਨੇ। ਤੇ ਮੈਨੂੰ ਨਾ ਮੈਨੂੰ ਸੁਣ ਕੇ ਇੰਨੀ ਖੁਸ਼ੀ ਹੋਈ ਵੀ ਚੱਲ ਅਸੀਂ ਨਹੀਂ ਹਾਂ ਪੜ੍ਹੇ, ਚੱਲ ਮੇਰਾ ਪੁੱਤ ਪੜ੍ਹਿਆ ਵਾ, ਕਿਤੇ ਗਾੜੀ ਨੌਕਰੀ ਕਰ ਲੂਗਾ, ਕਿਤੇ ਸਾਡੇ ਵੀ ਦਿਨ ਬਦਲ ਜਾਣਗੇ।
ਚੱਲ ਰਮਨ, ਵਧੀਆ ਹੋ ਗਿਆ ਕਿ। ਮੈਂ ਆਹੋ, ਇਹ ਤਾਂ ਗੱਲ ਤੇਰੀ ਠੀਕ।
ਪਰ ਵੇਖ ਲਓ, ਤੁਹਾਡੇ ਨਾਲ ਵੀ ਕੰਮ ਕਰਾ ਦਿੰਦਾ ਵਾ ਵੀ ਪਾਪਾ ਇਕੱਲੇ ਲੱਗੇ ਆ, ਤੇ ਕਿਤੇ ਰਾਤ ਬਰਾਤੇ ਕਿਤਾਬ ਵੀ ਵੇਖ ਲੈਂਦਾ ਵਾ, ਫੇਰ ਵੀ ਚੰਗਾ ਵਾ। ਨਿਆਣਿਆਂ ਵਰਗਾ ਨਿਆਣਾ ਨੀਗਾ ਵੀ ਮੈਨੂੰ ਖਰਚਾ ਦਿਓ ਤੇ ਮੈਂ ਅੱਡੇ ਤੇ ਜਾਣਾ ਵਾ ਤੇ ਮੈਂ ਖਾਣ ਪੀਣ ਜਾਣਾ ਵਾ।
ਉਹ ਬਾਕੀ ਰਮਨ, ਉਹਨੂੰ ਇਹ ਗੱਲ ਦਾ ਪਤਾ ਵਾ ਵੀ ਮਾਂ ਪਿਓ ਮੇਰਾ ਅਨਪੜ੍ਹ ਵਾ ਤੇ ਮੇਰੇ ਸਿਰ ਤੇ ਸਾਰੀ ਗੇਮ ਵਾ। ਉਹ ਵਿਚਾਰਾ ਮਿਹਨਤ ਕਰਦਾ ਵਾ।
ਗੱਲ ਤੇ ਆ ਘਰ ਵਿੱਚ ਜੋ ਹੋਣ ਡਿਆ ਵਾ, ਉਹ ਵੀ ਤੇ ਬੱਚਾ ਵੇਖਣ ਹੀ ਡਿਆ ਨਾ ਵੀ ਘਰ ਵਿੱਚ ਕੀ ਬਣ ਡਿਆ ਵਾ। ਤਾਂ ਕਰਕੇ ਵਿਚਾਰਾ ਨਾ ਸੋਚਦਾ ਵੀ ਰਹਿੰਦਾ ਵਾ। ਪਰ ਮੈਂ ਕਿਹਾ ਆਂਦਾ ਨਾ ਤੁਸੀਂ ਵੀ ਹੱਲਾਸ਼ੇਰੀ ਦਿਓ ਤੇ ਮੈਂ ਵੀ ਹੱਲਾਸ਼ੇਰੀ ਦਊਂਗੀ ਵੀ ਪੁੱਤ, ਜਿੱਦਾਂ ਦਸਵੀਂ ਤੱਕ ਮਿਹਨਤ ਕੀਤੀ ਹੈ ਨਾ, ਗਾੜੀ ਵੀ ਤੂੰ ਇਦਾਂ ਹੀ ਮਿਹਨਤ ਕਰਨੀ ਆ। ਮਿਹਨਤ ਕੀਤੀ ਹੋਵੇ ਤਾਂ ਫਲ ਜ਼ਰੂਰ ਮਿਲਦਾ ਇੱਕ ਨਾ ਇੱਕ ਦਿਨ।
ਨਹੀਂ ਨਹੀਂ, ਮੇਰਾ ਇਰਾਦਾ ਇਹ ਟਿਊਸ਼ਨ ਰਖਾ ਦਿੰਦੇ ਅੱਗੇ।
ਆਹੋ, ਸਹੀ ਗੱਲ ਵਾ ਤੁਹਾਡੀ, ਟਿਊਸ਼ਨ ਰਖਾ ਦਿਓ। ਚੱਲ ਜਿਹੜੀ ਗੱਲ ਦਾ ਨਾ ਪਤਾ ਲੱਗੂਗਾ, ਉਹ ਗੱਲ ਦਾ ਪਤਾ ਤੇ ਲੱਗੂ, ਟੀਚਰ ਦੱਸੂਗਾ। ਤੇ ਟਿਊਸ਼ਨ ਰਖਾਉਣੀ ਤੇ ਸਕੂਲ ਟੀਚਰ ਕੋਈ ਰਖਵਾਈਏ ਇਹਦੀ।
ਚਲੋ ਮੈਡਮ ਨੂੰ ਪੁੱਛ ਲੈਂਦੇ ਆ ਕੀ ਕਹਿੰਦੇ ਆ।
ਆਹੋ, ਤੇ ਮੈਨੂੰ ਤਾਂ ਬੜੀ ਖੁਸ਼ੀ ਹੋਣ ਡਈ ਜੀ।
ਨਹੀਂ ਆ ਤੇ ਰਮਨ ਤੂੰ ਮੇਰਾ ਰੂਹ ਖੁਸ਼ ਕਰ ਛੱਡਿਆ ਈ ਦੱਸ ਕੇ ਤੇ।
ਆਹ ਤੇ ਉਹਨੂੰ ਵੀ ਦੱਸਿਓ, ਥੋੜਾ ਜਿਹਾ ਸਮਝਾਇਓ ਵੀ ਬਾਹਰ ਦੇ ਕੰਮ ਵੱਲ ਨਾ ਧਿਆਨ ਘੱਟ ਦਿਆ ਕਰ ਤੇ ਪੜ੍ਹਾਈ ਵੱਲ ਧਿਆਨ ਦੇ।
ਉਹ ਰਮਨ ਬਾਹਰ ਤੇ ਮੈਂ ਖੜਦਾ ਹੀ ਨਹੀਂ ਉਹਨੂੰ।
ਚੱਲ ਫੇਰ ਵੀ ਉਹਨੂੰ ਹੁੰਦਾ ਵਾ ਨਾ ਕਿ ਪਾਪਾ ਇਕੱਲੇ ਲੱਗੇ ਆ ਤੇ ਚੱਲ ਕੋਈ ਨੀ ਨਾਲ ਕਰਵਾ ਦਾਂਗਾ।
ਚੱਲ ਕੋਈ ਗੱਲ ਨਹੀਂ ਆ, ਹੁੰਦਾ ਹੀ ਆ ਵੀ ਪਿਓ ਬਾਹਰ ਗਿਆ ਤੇ ਮੈਂ ਵੀ ਵੇਖਾਂ ਕੀ ਕਰਨ ਡਿਆ।
ਆਹੋ, ਇਹ ਗੱਲ ਤੇ ਤੁਹਾਡੀ ਠੀਕ ਵਾ। ਤੇ ਚ ਆਹ ਚੰਗੀ ਖਬਰ ਮਿਲੀ ਜੇ, ਨਹੀਂ ਤਾਂ ਘਰ ਰਹਿ ਰਹਿ ਕੇ ਆ ਘੜੂਸਾਂ ਇਹਨਾਂ ਦੀਆਂ ਸੁਣ ਸੁਣ ਕੇ ਮੈਂ ਤਾਂ ਸੜ ਹੀ ਗਈ ਹਾਂ।
ਉਹ ਚੱਲ ਰਮਨ ਹੁਣ ਨਿੱਕਾ ਪੜ੍ਹਿਆ ਸੀ ਤੇ ਨੌਕਰੀ ਕਰਨ ਹੀ ਡਿਆ ਵਾ, ਤੇ ਅਸੀਂ ਨਹੀਂ ਪੜ੍ਹੇ ਤੇ ਅਸੀਂ ਘਰ ਪੱਠੇ ਪਾਉਣ ਡਏ ਆ।
ਉਹੀ ਉਹੀ ਤਾਂ ਗੱਲ ਵਾ, ਮਿਹਨਤ ਕੀਤੀ ਹੋਵੇ ਨਾ ਫਲ ਮਿਲਦਾ ਹੀ ਮਿਲਦਾ ਵਾ। ਚੁੱਪ ਕਰਕੇ ਬੰਦਾ ਨਾ ਲੱਗਾ ਰਵੇ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ।
ਤੇ ਕਿੱਦਾਂ ਵਾ ਹੁਣ ਲੱਕ ਲੁੱਕ ਠੀਕ ਆ?
ਲੱਕ ਥੋੜਾ ਅੱਗੇ ਨਾਲ ਠੀਕ ਆ ਹੁਣ।
ਤੇ ਲਿਆਵਾਂ ਰੋਟੀ?
ਰੋਟੀ ਖਾਂਦੇ ਆ, ਪਹਿਲਾਂ ਮੈਂ ਨਾ ਚਾਹ ਪੀਣੀ ਆ ਘੁੱਟ।
ਚਾਹ ਪੀਣੀ ਆ? ਚਾਹ ਬਣਾਉਂਦਾ ਫਿਰ?
ਆਹੋ, ਚਾਹ ਬਣਾ ਦੇ ਤੇ ਫਿਰ ਘੰਟਾ ਠਹਿਰ ਕੇ ਤੇ ਫਿਰ ਰੋਟੀ ਖਾ ਲੈਂਦੇ ਹਾਂ।
ਚੱਲ ਕੋਈ ਨਹੀਂ, ਮੈਂ ਲਿਆਉਂਦੀ ਚਾਹ।
ਚੱਲ ਰਮਨ ਨੇ ਨਾ ਆਹ ਗੱਲ ਦੱਸ ਕੇ ਨਾ ਤੇ ਮੇਰਾ ਮਨ ਖੁਸ਼ ਕਰਤਾ ਵਾ। ਚੱਲ ਮੈਂ ਤਾਂ ਨਹੀਂ ਪੜ੍ਹਿਆ ਤੇ ਚੱਲ ਮੇਰਾ ਪੁੱਤ ਪੜ੍ਹ ਪੁੜ੍ਹ ਕੇ ਕਿਤੇ ਲੱਗ ਜੂਗਾ।
ਹੂੰ, ਹੱਦ ਹੋ ਗਈ ਆ। ਮੈਂ ਆਪਣਾ ਮੁੰਡਾ ਏਡੇ ਵਧੀਆ ਸਕੂਲ ਪਾਇਆ ਤੇ ਉਹਨੇ ਏਡੇ ਵਧੀਆ ਕਦੀ ਨੰਬਰ ਹੀ ਨਹੀਂ ਖੜੇ, ਤੇ ਇਹਨਾਂ ਦਾ ਮੁੰਡਾ ਸਰਕਾਰੀ ਸਕੂਲੇ ਪੜ੍ਹ ਕੇ ਏਡੇ ਵਧੀਆ ਨੰਬਰ ਲੈ ਗਿਆ। ਮੈਨੂੰ ਤਾਂ ਲੱਗਦਾ ਗੱਪ ਮਾਰਨ ਡਏ ਆ, ਪਰ ਕੋਈ ਨਾ, ਇਹਨਾਂ ਨਾਲ ਕਰਨੀ ਗੱਲ। ਆ ਮੇਰੀ ਗੱਲ ਸੁਣਿਓ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਬੜਾ ਚੰਗਾ ਸਮਝਦੇ ਆ ਨਾ ਆਪਣੇ ਭਰਾ ਨੂੰ, ਵਿੱਚੇ ਵਿੱਚ ਛਰੀਆਂ ਫੇਰਨ ਡਏ ਆ।
ਆਹੋ, ਕਾਹਦੀ ਛੁਰੀ ਫਿਰਤੀ ਉਹਨੇ?
ਕੀ ਪਤਾ ਕਿਹੜੇ ਤਰੀਕੇ ਨਾਲ ਪੈਸਾ ਧੇਲਾ ਦੇ ਕੇ ਤੇ ਮੁੰਡੇ ਦੇ ਵਧੀਆ ਨੰਬਰ ਲੱਲੇ ਆ।
ਉਹ ਮੁੰਡਾ ਪੜਦਾ ਸੀ ਉਹਦਾ, ਤੇਜ਼ ਹੀ, ਲਾਇਕ ਹੀ।
ਬੜਾ ਪੜਦਾ ਸੀ, ਸਾਰਾ ਦਿਨ ਤੇ ਪੱਠੇ ਪਾਉਂਦਾ ਰਹਿੰਦਾ ਵਾ, ਪੜਦਾ ਕਿਹੜੇ ਵੇਲੇ ਸੀਗਾ? ਇਹ ਨਾ ਪੱਕੀ ਗੱਲ ਵਾ, ਇਹਨੇ ਪੈਸੇ ਦਿੱਤੇ ਹੀ ਉਹ ਕਿਤੇ, ਤੇ ਪੈਸੇ ਦੇ ਕੇ ਤੇ ਨੰਬਰ ਵੱਧ ਲੱਲੇ ਆ। ਮੈਂ ਨਹੀਂ ਜਾਣਦੀ ਚੰਗੀ ਤਰ੍ਹਾਂ।
ਉਹ ਯਾਰ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ? ਜਿਹੜਾ ਤੂੰ ਤੇਰਾ ਦਿਮਾਗ ਕਰਨ ਡਿਆ ਕੰਮ।
ਮੇਰਾ ਦਿਮਾਗ ਬਿਲਕੁਲ ਸਹੀ ਚੱਲਦਾ ਵਾ, ਦਿਮਾਗ ਤੁਹਾਡਾ ਨਹੀਂ ਕੰਮ ਕਰਦਾ। ਤੁਹਾਡੇ ਦਿਮਾਗ ਤੇ ਪੈ ਗਏ ਆ ਪਰਦੇ, ਜਿੱਦਣ ਉਹ ਪਰਦੇ ਲੱਥੇ ਨਾ ਤੇ ਫੇਰ ਹੋਸ਼ ਆਉਣੀ ਆ ਤੁਹਾਨੂੰ।
ਉਹ ਜਿਹਨੇ ਪੜ੍ਹਨਾ ਨੰਬਰ ਉਹਦੇ ਹੀ ਆਉਣੇ ਆ ਕਿ।
ਐਵੇਂ ਏਦਾਂ ਕਿਤੇ ਨੰਬਰ ਆ ਗਏ ਉਹਦੇ? ਨਾ ਉਹ ਪੜਦਾ ਨਾ ਲਿਖਦਾ, ਸਾਰਾ ਦਿਨ ਡੰਗਰਾਂ 'ਚ ਪੱਠੇ ਪਾਉਂਦਾ ਰਹਿੰਦਾ, ਆਪਣੇ ਪਿਓ ਨਾਲ ਕੰਮ ਕਰਾਉਂਦਾ ਰਹਿੰਦਾ ਵਾ, ਤੇ ਪੜਦਾ ਵੀ ਸਰਕਾਰੀ ਸਕੂਲੇ, ਕਦੀ ਚਲ ਗਿਆ ਤੇ ਕਦੀ ਨਾ ਗਿਆ।
ਉਹ ਮੇਰੀ ਗੱਲ ਸੁਣ ਲਾ, ਕਿਸੇ ਦੇ ਕਰਮਾਂ ਨਾਲ ਕੋਈ ਨਹੀਂ ਮਿਲਿਆ ਹੁੰਦਾ, ਠੀਕ ਨੀ?
ਇਹ 'ਚ ਕਰਮਾਂ ਵਾਲੀ ਕਿਹੜੀ ਗੱਲ ਆ ਗਈ? ਵੱਡੀਆਂ ਦੇ ਦੇ ਕੇ ਨੰਬਰ ਲੈ ਲੈਣੇ ਤੇ ਉਹ 'ਚ ਕਰਮਾਂਗੇ। ਤੁਸੀਂ ਵੀ ਹੱਦ ਹੀ ਕਰਦੇ ਜੇ। ਜੇ ਮੈਂ ਗੱਲ ਦੱਸਣ ਡਈ ਆ ਤਾਂ ਮੰਨ ਜਾਓ ਹਾਂ ਵੀ ਇਹਨੇ ਪੈਸੇ ਦੇ ਕੇ ਨੰਬਰ ਲਏ ਆ।
ਠੀਕ ਵਾ ਨਾ? ਸਕੂਲ ਤੇ ਕਦੀ ਜਾਂਦਾ ਮੈਂ ਵੇਖਿਆ ਨਹੀਂ, ਜਦੋਂ ਵੇਖ ਲਾ ਬਿਮਾਰੀ ਦਾ ਬਹਾਨਾ ਲਾ ਕੇ ਘਰ ਪਿਆ ਹੁੰਦਾ ਲੰਮੇ। ਜੇ ਸਕੂਲੇ ਸਕਾਲੇ ਜਾਂਦਾ ਹੋਵੇ, ਪੜ੍ਹਦਾ ਹੋਵੇ ਤੇ ਮੈਨੂੰ ਪਤਾ ਲੱਗੇ। ਪੜ੍ਹਦਾ ਤਾਂ ਕਦੀ ਵੇਖਿਆ ਨਹੀਂ ਤੱਕ ਮੈਂ, ਤੇ ਇੰਨੇ ਨੰਬਰ ਕਿੱਦਾਂ ਆ ਸਕਦੇ ਆ? ਬੜੇ ਖੁਸ਼ ਹੋਣ ਡੇ ਮਾਂ ਪਿਓ, ਸਾਡੇ ਤੇ ਪੁੱਤ ਦੇ ਇੰਨੇ ਨੰਬਰ ਆ ਗਏ ਆ।
ਮੇਰੇ
ਹੈਂ,
ਜਦੋਂ ਸ਼ਾਮਾਂ ਦਾ ਰੋਟੀ ਪਾਣੀ ਖਾ ਲਈਦਾ ਵਾ ਤੇ ਆਪਣੇ ਅੰਦਰੋਂ ਅੰਦਰ ਆਈਦਾ ਕਿ ਨਹੀਂ?
ਜਾਈਦਾ ਅੰਦਰੋਂ ਅੰਦਰੀ ਤੇ ਜਾ ਕੇ ਸੌਂ ਜਾਂਦਾ, ਫੋਨ ਵੇਂਦਾ ਰਹਿੰਦਾ ਸਾਰਾ ਦਿਨ, ਪੜ੍ਹਦਾ ਕਿਹੜੇ ਵੇਲੇ ਆ?
ਫੋਨ ਵੇਂਦਾ ਇੱਥੇ। ਤੈਨੂੰ ਕ- ਤੈਨੂੰ ਇਹ ਗੱਲ ਦਾ ਪਤਾ ਵਾ ਉਹ ਫੋਨ ਵੇਂਦਾ ਕਿਤੇ ਪੜਦਾ ਵਾ?
ਤੇ ਮੈਂ ਘਰ 'ਚ ਹੀ ਰਹਿੰਦੀ ਆ, ਮੈਂ ਕਿਹੜੀ ਬੜੀ ਦੂਰ ਰਹਿੰਦੀ ਆ ਕਿਤੇ, ਮੈਨੂੰ ਪਤਾ ਨੀ ਲੱਗਦਾ। ਮੈਂ ਸਭ ਕੁਝ ਵੇਖਦੀ ਆ ਕਿਹੜਾ ਬੰਦਾ ਕੀ ਕਰਦਾ ਤੇ ਕਿਹੜਾ ਨਹੀਂ।
ਉਹ ਯਾਰ ਆਹ ਕਪੱਤ ਵਾਲੀਆਂ ਗੱਲਾਂ ਨਾ ਕਰਿਆ ਕਰ ਯਾਰ, ਇਹ ਨੀ ਚੰਗੀਆਂ ਲੱਗਦੀਆਂ।
ਆਹ ਜਿਹੜੀ ਗੱਲ ਵਾ ਨਾ ਨੰਬਰਾਂ ਵਾਲੀ, ਮੈਨੂੰ ਨਹੀਂ ਹਜਮ ਹੋਈ। ਮੈਂ ਇਹ ਗੱਲ ਦੀ ਤਹਿ ਤੱਕ ਜਾਣਾ ਵਾ ਵੀ ਇਹ ਝੂਠ ਹੀ ਬੋਲਣ ਡੇ ਆ ਕਿ ਜਾਂ ਪੈਸੇ ਪੂਹੇ ਦੇ ਕੇ ਤੇ ਨੰਬਰ ਲੱਲੇ ਆ।
ਮੇਰੀ ਗੱਲ ਸੁਣ, ਜੇ ਬੱਚੇ ਦੇ ਨੰਬਰ ਆ ਗਏ ਤੇ ਖੁਸ਼ ਹੋਈਦਾ ਹੁੰਦਾ ਵਾ, ਠੀਕ ਨੀ? ਆਪ- ਆਪਣਾ ਕਿਤੇ ਕਾਰੋਬਾਰ ਲੈ ਕੇ ਤੁਰ ਪੈਣਗੇ, ਠੀਕ ਨੀ?
ਆ ਜੈਲੀ ਖੁਸ਼ੀ ਮੇਰੇ ਕੋਲ ਨਹੀਂ ਹੁੰਦੀ। ਕਾਰੋਬਾਰ ਲੈ ਕੇ ਤੁਰਨਾ ਇਹਨਾਂ ਨੇ। ਇਹ ਤੇ ਇਹ ਤੇ ਸਿੱਖੇ ਆ ਦੂਜਿਆਂ ਦੇ ਟੁਕੜਿਆਂ ਤੇ ਪੜ੍ਹਨਾ, ਇਹਨਾਂ ਕਾਰੋਬਾਰ ਸਵਾਹ ਲੈ ਕੇ ਤੁਰਨਾ ਵਾ।
ਫਿਰ ਵੀ ਮੇਰੇ
ਇਹ ਤੇ ਦੂਜਿਆਂ ਦੇ ਹੱਥਾਂ ਵੱਲ ਵੇਂਦੇ ਰਹਿੰਦੇ ਆ ਵੀ ਇੱਥੋਂ ਖਾਣ ਪੀਣ ਨੂੰ ਮਿਲ ਜੇ ਤੇ ਆਰਾਮ ਨਾਲ ਪਏ ਰਹੀਏ, ਕੋਈ ਕੰਮ ਨਾ ਕਰਨਾ ਪਵੇ।
ਯਾਰ ਜਨਾਨੀਆਂ ਦੇ ਮੱਤ ਉੱਥੋਂ ਤੱਕ ਹੀ ਆ ਨਾ, ਠੀਕ ਨੀ? ਤੇ ਮੇਰੀ ਇੱਕ ਗੱਲ ਸੁਣ ਲਾ, ਉਹਨੇ ਹੁਣ ਨੰਬਰ ਲੈ ਲਏ ਆ ਤੇ ਅਸੀਂ ਹੁਣ ਕੀ ਕਰ ਸਕਦੇ ਉਹ 'ਚ? ਤੂੰ ਘਟਾ ਸਕਦੀ ਆ ਕਿ ਜਾਂ ਮੈਂ ਘਟਾ ਸਕਦਾ ਵਾਂ?
ਤੇ ਮੈਂ ਕੋ ਘਟਾਉਣੇ ਆ? ਪਰ ਜਿਹੜਾ ਕੰਮ ਕੀਤਾ ਉਹ ਤਾਂ ਸਾਹਮਣੇ ਨਿੱਤਰ ਕੇ ਆਵੇ। ਝੂਠੇ ਨੰਬਰ ਬਣਾ ਕੇ ਤੇ ਕਿੱਡੇ ਖੁਸ਼ ਹੋਣ ਡੇ ਆ। ਹੈਂ, ਸੁਣਾਉਣ ਤੇ ਮੈਨੂੰ ਡਈ ਹੋਣੀ ਆ ਵੀ ਇਹ ਸੁਣ ਲਿਆ ਕਿਸ ਤਰ੍ਹਾਂ ਦਾ ਸੜੇ, ਮੈਂ ਕੋ ਸੜਨਾ, ਮੇਰੀ ਸੜੇ ਜੁੱਤੀ।
ਤੂੰ ਨਾ ਅਰਮਾਨ ਕਰਕੇ ਨਾ ਦਿਮਾਗ ਆਪਣਾ ਸ਼ਾਂਤ ਕਰ, ਕੋਈ ਗੱਲ ਨੀ ਗੀ, ਠੀਕ ਆ?
ਸ਼ਾਂਤ ਕਰ ਦਿਮਾਗ।
ਪੜ੍ਹ ਲਿਖ ਕੇ ਉਹਨਾਂ ਦਾ ਬੱਚਾ ਕਾਰੋਬਾਰ ਤੇ ਲੱਗ ਜੂਗਾ, ਚੰਗੀ ਗੱਲ ਹੀ ਆ ਨਾ, ਉਹ ਵੀ ਕਮਾਉਣ ਲੱਗ ਪੈਣਗੇ ਦਸ ਪੈਸੇ।
ਕੋਈ ਗੱਲ ਨਹੀਂ, ਇੱਥੇ ਤੇ ਪੈਸੇ ਦੇ ਕੇ ਨੰਬਰ ਲੈ ਲਿਆ ਨਾ, ਜਦੋਂ ਟੈਸਟ ਦਿੱਤਾ ਨਾ ਫਿਰ ਨਹੀਂ ਪੈਸੇ ਦਿੱਤੇ ਜਾਣੇ, ਫਿਰ ਕਰਤੂਤਾਂ ਦਾ ਪਤਾ ਲੱਗਣਾ ਸਾਹਮਣੇ, ਫਿਰ ਤੁਹਾਨੂੰ ਪਤਾ ਲੱਗਣਾ ਵੀ ਜੀਵਨ ਸੱਚ ਬੋਲਦੀ ਸੀਗੀ। ਹੁਣ ਤੇ ਨਹੀਂ ਨਾ ਪਤਾ ਲੱਗਦਾ, ਮੱਤ ਤੇ ਪੈ ਗਿਆ ਪਰਦਾ ਤੁਹਾਡੀ ਤੇ।
ਉਹ ਯਾਰ ਦਿਮਾਗ ਖਰਾਬ ਆ, ਮੇਰੀ ਗੱਲ ਨਾ ਕਰ, ਤੈਨੂੰ ਦੱਸਾਂ ਗੱਲ।
ਤੁਹਾਡੇ ਨਾਲ ਤੇ ਗੱਲ ਕਰਨੀ ਬੇਕਾਰ ਵਾ।
ਯਾਰ ਨੰਬਰ ਕਿਸ ਨੇ ਲੈ ਲਈ, ਇਹਦੇ ਭਾਵੇਂ ਢਿੱਡ ਪੀੜ ਕਿੱਥੇ ਹੋਣ ਡਈ ਆ, ਹੈਂ? ਇਹ ਨਾਲ ਉਹਦੇ ਗਈ ਪੇਪਰ ਦੇਣ। ਉਹੀ ਗੱਲ ਉਹਨਾਂ ਦਿਮਾਗ ਜਨਾਨੀ ਦੀ ਮੱਤ ਖੁਰਾਂ ਪਿੱਛੇ ਹੱਦ ਹੋਈ ਆ।
ਪਤਾ ਨਹੀਂ ਕਿੱਥੇ ਦਫਾ ਹੋਇਆ। ਲੈ ਵੇਖ ਕੇ ਦਾ ਫੋਨ ਲੈ ਕੇ ਬੈਠਾ ਵਾ, ਹੈ ਕੋਈ ਸ਼ਰਮ ਹਜਾ ਇਹਨੂੰ? ਉਹਨਾਂ ਦੇ ਮੁੰਡੇ ਨੇ ਸਰਕਾਰੀ ਸਕੂਲੇ ਪੜ੍ਹ ਕੇ ਇੰਨੇ ਨੰਬਰ ਲੈ ਲਏ ਆ ਤੇ ਇਹ ਦਿਨੇ ਵੀ ਫੋਨ ਤੇ ਰਾਤ ਵੀ ਫੋਨ ਤੇ ਪਵਾਤੀ ਮੇਰੇ ਸਿਰ 'ਚ ਸਵਾਹ ਖੱਤੇ ਨੇ। ਇਹਨੂੰ ਤਾਂ ਮੈਂ ਮਾਤਾ ਦਿੰਨੀ ਆ ਨਾ ਜਰਾ ਕੁ, ਜਿਹੜਾ ਇਹ ਫੋਨ ਤੇ ਚੜਿਆ ਰਹਿੰਦਾ ਦਿਨ ਰਾਤ। ਇੱਧਰ ਫੜਾ ਹਾਂ ਜਰਾ ਕੁ, ਇਹਨੂੰ ਪੱਛੀ ਕਿਸੇ ਟਾਈਮ ਹੀ ਲਾ ਲਿਆ ਕਰ।
ਕੀ ਹੋਇਆ ਵਾ?
ਹੋਣਾ ਕੀ ਆ, ਤੂੰ ਸਾਡੇ ਸਿਰ 'ਚ ਸਵਾਹ ਹੀ ਪਾਉਣਾ ਜਦੋਂ ਨਹੀਂ ਉਦੋਂ।
ਕੀ ਸਵਾਹ ਪਵਾਤੀ ਹੁਣ?
ਉਹਦੇ ਵੱਲ ਵੇਖ ਲਾ, ਸਰਕਾਰੀ ਸਕੂਲੇ ਪਾਇਆ ਵਾ ਉਹਨੂੰ ਕਰਨ ਨੂੰ, ਹੈਂ, ਤੇ ਵੇਖ ਲਾ ਕਿੰਨੇ ਨੰਬਰ ਲਏ ਉਹਨੇ।
ਅੱਛਾ। ਕਿੰਨੇ ਲੈ ਗਿਆ ਵਾ?
ਉਹਦੀ ਮੈਡਮ ਦਾ ਆਇਆ ਫੋਨ ਵੀ ਵਾਹਵਾ ਹੀ ਨੰਬਰ ਲੈ ਗਿਆ ਵਾ, ਤੇ ਉਹਦੀ ਮਾਂ ਪਿਓ ਪਤਾ ਕਿੰਨੇ ਖੁਸ਼ ਹੋਣ ਡਏ ਸੀ।
ਅੱਛਾ।
ਤੇ ਤੂੰ ਉਹਨੂੰ ਖੱਤਿਆ ਵਧੀਆ ਤੋਂ ਵਧੀਆ ਫੋਨ ਲੈ ਕੇ ਦੋ ਮੈਨੂੰ, ਆਹ ਲੈ ਕੇ ਦੋ, ਸਾਰਾ ਦਿਨ ਤੇਰੀਆਂ ਡਿਮਾਂਡਾਂ ਨੀ ਪੂਰੀਆਂ ਹੁੰਦੀਆਂ।
ਤੇ ਨੰਬਰ ਕਿੰਨੇ ਲੈਣੇ ਆ?
ਤੇ ਪੜ੍ਹਦਾ ਤਾਂ ਹੈਗਾ, ਹੋਰ ਕਿੱਦਾਂ ਪੜ੍ਹਾਂ ਮੈਂ?
ਬੜਾ ਪੜਦਾ ਵਾ ਤੂੰ ਨਖੱਤੇ, ਨੰਬਰ ਤੇ ਤੇਰੇ ਕਦੀ ਆਏ ਮੈਂ ਵੇਖੇ ਨਹੀਂ, ਸਿਰ 'ਚ ਸਵਾਹ ਪਾਉਣਾ ਹਰ ਵਾਰੀ।
ਸਵਾਹ ਵਾਲੀ ਕਿਹੜੀ ਗੱਲ ਵਾ? ਉਹ ਪੜ੍ਹਦਾ ਸਰਕਾਰੀ ਸਕੂਲੇ, ਸਰਕਾਰੀ ਸਕੂਲੇ ਤੇ ਵੱਜਦੀ ਨਕਲ, ਪ੍ਰਾਈਵੇਟ ਕਿੱਥੇ ਵੱਜਦੀ ਆ?
ਇਹੋ ਹੀ ਇਹੋ ਤੇਰੇ ਮੈਂ ਪਿਓ ਨੂੰ ਕਹਿਣ ਡਈ ਸੀ, ਮੈਂ ਕਿਹਾ ਕਿਤੇ ਪੈਸੇ ਦੇ ਕੇ ਨਾ ਤੇ ਨੰਬਰ ਵੱਧ ਕਰਾ ਲਏ ਆ ਮੁੰਡੇ ਦੇ।
ਆਹ।
ਹੈਂ, ਉਹ ਕਿਹੜਾ ਮੇਰੇ ਪੈਰਾਂ ਤੇ ਪਾਣੀ ਪੈਣ ਦਿੰਦਾ ਵਾ।
ਉਹ ਉੱਥੇ ਤੇ ਮਾੜੀ ਸਿਫਾਰਸ਼ ਪਾ ਦੋ ਤੇ ਉੱਦਾਂ ਨਕਲ ਮਰਾਉਣ ਆ ਜਾਂਦੇ ਆ।
ਮੇਰੀ ਗੱਲ ਸੁਣ, ਵੇਖ ਲਾ, ਤੂੰ ਮੇਰੇ ਵੱਲ ਦੀ ਗੱਲ ਕੀਤੀ ਆ, ਤੇਰਾ ਪਿਓ ਤਾਂ ਮੈਨੂੰ ਗੱਲ ਨਹੀਂ ਕਰਨ ਦਿੰਦਾ ਉਹਨਾਂ ਨੂੰ। ਪਤਾ ਨਹੀਂ ਉਹਨਾਂ ਨੇ ਕੀ ਸਿਰ 'ਚ ਧੂੜਿਆ ਵਾ ਇਹਦੇ। ਜਦੋਂ ਨਹੀਂ ਉਦੋਂ ਉਹਨਾਂ ਦੀਆਂ ਗੱਲਾਂ, ਜਦੋਂ ਨਹੀਂ ਉਦੋਂ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਪੱਖ ਲੈਂਦਾ ਰਹਿੰਦਾ ਸਾਰਾ ਦਿਨ। ਪੁੱਤ ਵੇਖ, ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਵਧੀਆ ਸਕੂਲੇ ਪਾਇਆ ਵਾ ਨਾ, ਹੁਣ ਤੂੰ ਪੜ੍ਹਨਾ ਹੀ ਮੇਰੇ ਪੁੱਤ ਨੇ, ਠੀਕ ਵਾ ਨਾ?
ਆਹੋ। ਪਰ ਇਹ ਆ ਕਿ ਜਿੰਨੇ ਵੀ ਆਉਂਦੇ ਮੇਰੀ ਮਿਹਨਤ ਨਾਲ ਆਉਂਦੇ ਆ, ਮੈਂ ਨਕਲ ਨਹੀਂ ਕਦੀ ਮਾਰੀ।
ਮੈਨੂੰ ਪਤਾ ਵਾ, ਮੈਨੂੰ ਮਾਣ ਵਾ ਆਪਣੇ ਪੁੱਤ ਤੇ। ਉਹ ਤੇ ਮੈਂ ਖਪੀ ਆ ਗਈ ਇਹਨਾਂ ਦੀਆਂ ਗੱਲਾਂ ਸੁਣ ਕੇ, ਬੜਾ ਹਿੱਚ ਹਿੱਚ ਕਰਕੇ ਹੱਸਣ ਡੇ ਸੀ, ਸਾਡੇ ਤੇ ਮੁੰਡੇ ਦੇ ਇੰਨੇ ਨੰਬਰ ਆਏ ਆ, ਸਾਡਾ ਮੁੰਡਾ ਬੜਾ ਵਧੀਆ ਵਾ, ਬੜਾ ਲਾਇਕ ਵਾ, ਬੜੀਆਂ ਖੂਬੀਆਂ ਕਰਨ ਡੇ ਸੀ ਉਹਦੀਆਂ, ਵੰਨ ਸੋਹਣੀਆਂ ਗੱਲਾਂ ਕਰਨ ਡੇ ਸੀਗੇ।
ਅੱਛਾ। ਤੇ ਇਹ ਵੀ ਕਹਿ ਦੇਣਾ ਸੀ ਨਕਲ ਮਾਰ ਕੇ ਆਏ ਆ।
ਮੇਰੇ ਨਾਲ ਗੱਲ ਨਹੀਂ ਨਾ ਹੋਈ, ਮੈਂ ਤਾਂ ਸੁਣ ਕੇ ਆ ਗਈ, ਮੈਨੂੰ ਤੇ ਲੱਗ ਗਈ ਅੱਗ। ਮੈਂ ਤਾਂ ਤਾਂ ਆਣ ਕੇ ਤੇਰੇ ਦੁਆਲੇ ਹੋ ਗਈ ਆ, ਪਰ ਆ ਵਿਚਲੀ ਗੱਲ ਤਾਂ ਹੁਣ ਤੂੰ ਹੀ ਸਮਝਿਆ ਵਾ ਨਾ।
ਆਹ।
ਮੈਂ ਤਾਂ ਅੱਗੇ ਰੌਲਾ ਪਾਉਣ ਡਈ ਆ ਵੀ ਇੰਨੇ ਨੰਬਰ ਉਹਦੇ ਆ ਹੀ ਨਹੀਂ ਸਕਦੇ, ਸਕੂਲ ਜਾਂਦਾ ਤੇ ਪੁੱਤ ਕਦੀ ਮੈਂ ਵੇਖਿਆ ਨਹੀਂ, ਸਾਰਾ ਦਿਨ ਡੰਗਰਾਂ ਨੂੰ ਪੱਠੇ ਪਾਉਂਦਾ ਰਹਿੰਦਾ, ਆਪਣੇ ਪਿਓ ਦੇ ਮਗਰ ਮਗਰ ਤੁਰਿਆ ਫਿਰਦਾ ਵਾ, ਤੇ ਇਹੋ ਜਿਹੇ ਮੁੰਡਿਆਂ ਦੇ ਨੰਬਰ ਥੋੜ੍ਹੀ ਆਉਂਦੇ ਹੁੰਦੇ ਆ। ਹੁਣ ਤੂੰ ਰੋਜ਼ ਸਕੂਲ ਜਾਣ ਡਿਆ, ਜਿੰਨਾ ਪੜ੍ਹਦਾ ਵਾ ਆਪਣੀ ਮਿਹਨਤ ਨਾਲ ਨੰਬਰ ਲੈਣ ਡਿਆ ਵਾ, ਠੀਕ ਵਾ ਨਾ?
ਆਹ। ਪੜ੍ਹਦਾ ਤਾਂ ਹੈਗਾ ਨਾ ਮੈਂ, ਸਕੂਲ ਤੇ ਜਾਂਦਾ ਵਾਂ।
ਮੈਨੂੰ ਪਹਿਲਾਂ ਹੀ ਪਤਾ ਸੀ। ਆਹੋ, ਪੁੱਤ ਮੇਰੇ ਨੇ ਕੀਤੀ ਮੇਰੇ ਵੱਲ ਦੀ ਗੱਲ ਆ, ਤੇਰੇ ਪਿਓ ਦਾ ਦਿਮਾਗ ਖਰਾਬ ਹੋ ਗਿਆ ਵਾ, ਉਹਨਾਂ ਦੇ ਮਗਰ ਲੱਗੀ ਫਿਰਦਾ।
ਆਹ।
ਚੱਲ ਕੋਈ ਨਹੀਂ, ਦੁੱਧ ਪੀਣਾ ਮੇਰੇ ਪੁੱਤ ਨੇ?
ਹਾਂ। ਜਾ ਲੈ ਦੇ।
ਲਿਆਵਾਂ ਬਿਸਕੁਟ ਵੀ ਲਿਆਵਾਂ ਨਾਲ?
ਆਹੋ। ਆਹੋ।
ਚੱਲ ਬਹਿ ਮੇਰਾ ਪੁੱਤ ਇੱਥੇ, ਮੈਂ ਆ ਗਈ ਹੁਣੇ। ਹੈਂ, ਆ ਲੈ ਲਾ ਫੋਨ, ਵੇਖ ਮੇਰਾ ਪੁੱਤ।
ਚਲ ਠੀਕ ਆ। ਚੱਲ ਸ਼ੁਕਰ ਆ ਚਲ ਗਈ ਆ ਮੰਮੀ, ਜਾਨ ਬਚੀ। ਮੈਂ ਤਾਂ ਵੈਸੇ ਮਾਰਤਾ ਸੀ। ਕੰਨ ਤੇ ਚਲੋ ਵਧੀਆ ਪੜ੍ਹਦਾ ਵਾ, ਨੀਤ ਮੇਰੀ ਖਰਾਬ ਆ, ਮੈਂ ਨਹੀਂ ਪੜ੍ਹਦਾ। ਚਲੋ ਨਾਲੇ ਪੜ੍ਹਨ ਵਾਲਾ ਵੀ ਸੀ।
ਮੰਮੀ, ਮੰਮੀ ਜੀ, ਉੱਠੋ।
ਹਾਂ ਪੁੱਤ, ਆ ਗਿਆ ਵਾ ਤੂੰ?
ਆ ਮੈਂ ਹੁਣੇ ਹਵੇਲੀ ਤੋਂ ਆਇਆ ਸੀ ਕੰਮ ਕੁਮ ਕਰਕੇ, ਤੇ ਏਦਾਂ ਕਰੋ, ਮੈਨੂੰ ਚਾਹ ਪਾਣੀ ਦੋ ਹਾਂ ਕੁੱਖ।
ਅੱਛਾ, ਚਾਹ ਤੇ ਪੁੱਤ ਤੇਰੇ ਵਾਸਤੇ ਮੈਂ ਬਣਾਉਂਦੀ ਆ, ਪਰ ਨਾ ਚਾਹ ਬਣਾਉਣ ਤੋਂ ਪਹਿਲਾਂ ਇੱਕ ਖੁਸ਼ਖਬਰੀ ਦਿੰਨੀ ਆ ਤੈਨੂੰ ਮੈਂ।
ਹਾਂ, ਕੀ ਖੁਸ਼ਖਬਰੀ ਹੈ, ਦੱਸੋ ਸਹੀ।
ਤੇਰੇ ਸਕੂਲੋਂ ਫੋਨ ਆਇਆ ਸੀ।
ਮੇਰੇ ਸਕੂਲੋਂ?
ਆਹੋ।
ਉਹ ਕਾਹਦਾ?
ਬੋਝ ਕਾਹਦਾ ਆਇਆ ਹੋਊ? ਕੋਈ ਗਲਤੀ ਤੇ ਨਹੀਂ ਕੀਤੀ ਤੂੰ?
ਗਲਤੀ ਤੇ ਮੈਂ ਕੋਈ ਨਹੀਂ ਕਰਦਾ ਵੈਸੇ ਸਕੂਲੇ।
ਵੇਖ ਲਾ।
ਗਲਤੀ ਤਾਂ ਨਹੀਂ ਆਇਆ ਜਿਹੜੇ ਹਿਸਾਬ ਨਾਲ ਤੁਸੀਂ ਹੱਸਣ ਡੇ, ਦੱਸੋ ਮੈਨੂੰ ਵੈਸੇ ਵੀ ਗੱਲ ਕੀ ਆ।
ਫੋਨ ਕਾਹਦਾ ਆਉਣਾ ਸੀ? ਤੇਰੀ ਮੈਡਮ ਆਂਦੀ ਵੀ ਦਸਵੀਂ ਦੇ ਵਿੱਚੋਂ ਨੱਬੇ ਪਰਸੈਂਟ ਨੰਬਰ ਆਏ ਆ ਕਰਨ ਦੇ।
ਸੱਚੀ ਮੰਮੀ?
ਸੱਚੀ? ਤੇ ਮੈਂ ਕਿਹਾ ਚੱਲ ਮੇਰਾ ਪੁੱਤ ਦਿਨ ਰਾਤ ਮਿਹਨਤ ਤੇ ਕਰਦਾ ਨਹੀਂਗਾ, ਦਿਨੇ ਕੰਮ ਕਰਦਾ ਰਹਿੰਦਾ ਵਾ, ਰਾਤ ਨੂੰ ਹੀ ਆ ਘੜੀ ਕਿਤੇ ਕਿਤਾਬ ਫੜ ਲੈ ਤੇ ਪੁੱਤ ਐਦਾਂ ਹੀ ਮਿਹਨਤ ਕਰਦਾ ਰਵੀਂ।
ਲੈ,
ਹੁਣ ਨਾ ਵੇਲੀ ਦਾ ਕੰਮ ਥੋੜਾ ਜਿਹਾ ਘਟਾ ਦੇ ਤੇ ਪੜ੍ਹਾਈ ਵੱਲ ਧਿਆਨ ਦੇ ਮੇਰਾ ਪੁੱਤ। ਆਹ ਜਿਹੜੇ ਦੋ ਤਿੰਨ ਸਾਲ ਵਾ ਨਾ, ਇਹ ਬੜੇ ਜ਼ਰੂਰੀ ਆ।
ਮੰਮੀ, ਮੈਂ ਤੇ ਜਦੋਂ ਮੇਰਾ ਟਾਈਮ ਟੂਮ ਮਿਲਦਾ ਸੀ, ਮੈਂ ਉਦੋਂ ਕਿਤਾਬ ਲੈ ਕੇ ਬਹਿ ਜਾਣਾ ਹੁੰਦਾ ਸੀ।
ਨਹੀਂ, ਮੈਨੂੰ ਪਤਾ ਹੀ, ਪਰ ਨਾ ਤੂੰ ਵੀ ਹੁਣ ਸਮਝਦਾਰ ਵਾ। ਜੇ ਤੂੰ ਪੜ੍ਹਿਆ ਹੋਵੇਂਗਾ, ਮਿਹਨਤ ਕੀਤੀ ਹੋਊਗੀ, ਇਹ ਮਿਹਨਤ ਦਾ ਫਲ ਤੈਨੂੰ ਮਿਲਣਾ ਹੀ ਮਿਲਣਾ ਵਾ। ਹੁਣ ਵੇਖ ਲਾ, ਜੇ ਤੇਰਾ ਚਾਚਾ ਪੜ੍ਹਿਆ ਸੀਗਾ ਤੇ ਨੌਕਰੀ ਕਰਨ ਡਿਆ ਵਾ, ਤੇ ਜੇ ਤੇਰਾ ਪਿਓ ਨਹੀਂ ਪੜ੍ਹਿਆ ਤੇ ਉਹ ਡੰਗਰਾਂ ਨੂੰ ਪੱਠੇ ਪਾਉਣ ਡਿਆ ਵਾ।
ਆਹੋ, ਇਹ ਤੇ ਗੱਲ ਹੈ ਮੰਮੀ।
ਘਰਾਂ ਦੇ ਗੁਜ਼ਾਰੇ ਤੋਰਨੇ ਬੜੇ ਔਖੇ ਹੁੰਦੇ ਆ, ਕਿਉਂਕਿ ਬੜੀ ਮਹਿੰਗਾਈ ਆ। ਜਿੰਨੇ ਜੀ ਹੋਈਏ ਓਨੇ ਕਮਾਈਏ ਤੇ ਫੇਰ ਪੂਰੀ ਪੈਂਦੀ ਆ।
ਨਾਲੇ ਮੰਮੀ, ਲੋਕ ਐਵੇਂ ਮਾਰਦੇ ਰਹਿੰਦੇ ਆ, ਸਰਕਾਰੀ ਸਕੂਲ ਨਕਲ ਵੱਜ ਜਾਂਦੀ ਆ, ਕੋਈ ਨਕਲ ਨੁਕਲ ਨਹੀਂ ਵੱਜਦੀ ਇੱਥੇ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਗਾੜੀ ਨਾ ਮਿਹਨਤ ਕਰ। ਤੇਰੇ ਪਾਪਾ ਕਹਿਣ ਦੇ ਸੀ ਨਹੀਂ ਤਾਂ ਟਿਊਸ਼ਨ ਰਖਾ ਦਿੰਦੇ ਆ ਕਿਤੇ, ਟਿਊਸ਼ਨ ਪੜ੍ਹ ਲਾ।
ਉਹ ਨਹੀਂ ਨਹੀਂ ਮੰਮੀ, ਮੈਂ ਘਰੇ ਪੜ੍ਹ ਲਿਆ ਕਰਨਾ ਵਾ ਜਦੋਂ ਮੇਰਾ ਟਾਈਮ ਲੱਗਾ ਤੇ।
ਵੇਖ ਲਾ, ਜੇ ਨਹੀਂ ਤਾਂ ਰਖਾ ਦਿੰਨੇ ਆ, ਕੋਈ ਨਹੀਂ, ਚੱਲ ਜਿਆ ਕਰ ਘੰਟਾ ਦੋ ਘੰਟੇ ਵਿੱਚੋਂ।
ਉਹ ਨਹੀਂ ਨਹੀਂ ਮੰਮੀ, ਘਰੇ ਠੀਕ ਆ। ਜਦੋਂ ਮੈਂ ਟਿਊਸ਼ਨ ਤੇ ਜਾਂਦਾ ਵਾਂ, ਤੁਹਾਨੂੰ ਪਤਾ ਵਾ ਉੱਥੇ ਵੰਨ ਸਵੰਨੇ ਮੁੰਡੇ ਆਉਂਦੇ ਆ।
ਗੱਲ ਤੇ ਤੇਰੀ ਹਾਵੀ ਠੀਕ ਵਾ, ਕਿਸੇ ਨੇ ਕੋਈ ਸਲਾਹ ਦੇਣੀ ਆ ਤੇ ਕਿਸੇ ਨੇ ਕੋਈ ਸਲਾਹ ਦੇਣੀ ਆ।
ਉਹੀ ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਵਾਂ, ਮੈਂ ਘਰੇ ਪੜ੍ਹ ਲਿਆ ਕਰਨਾ ਵਾ।
ਚੱਲ ਜਿੱਥੋਂ ਨਾ ਕਿਤੇ ਪਤਾ ਲੱਗੂ ਨਾ, ਉਹ ਤੇਰੇ ਤਾਏ ਦਾ ਮੁੰਡਾ ਜਿਹੜਾ ਵਾ, ਉਹ ਬਥੇਰਾ ਪੜ੍ਹਿਆ ਲਿਖਿਆ ਵਾ, ਉਹਨੂੰ ਜਾ ਕੇ ਪੁੱਛ ਲਿਆ ਵੀ ਇੱਥੋਂ ਮੈਨੂੰ ਨਹੀਂ ਸਮਝ ਲੱਗਣ ਡਈ ਤੇ ਮੈਨੂੰ ਦੱਸ ਦੇ।
ਆਹੋ। ਆਹੋ, ਉਹੀ ਤੇ ਗੱਲ ਆ।
ਮੈਨੂੰ ਤੇ ਕਰਨ ਜਦੋਂ ਫੋਨ ਆਇਆ ਨਾ, ਪਹਿਲਾਂ ਤੇ ਮੈਂ ਡਰ ਗਈ ਵੀ ਕਿਤੇ ਕੋਈ ਸ਼ਿਕਾਇਤ ਨਾ ਹੋਵੇ।
ਹੂੰ।
ਜਦੋਂ ਉਹਨੇ ਨੰਬਰਾਂ ਬਾਰੇ ਦੱਸਿਆ ਨਾ, ਫੇਰ ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ ਵੀ ਸੱਚੀ ਮੈਡਮ ਕਹਿਣ ਡੇ ਜੇ ਕਰਨ ਦੇ ਹੀ ਨੰਬਰ ਵਾਏ, ਹੋਰ ਕਿਸੇ ਦੇ ਤੇ ਨਹੀਂ ਦੱਸਣ ਡੇ?
ਹੂੰ। ਅੱਛਾ। ਹੂੰ।
ਆਂਦੀ ਨਹੀਂ ਨਹੀਂ, ਕਰਨ ਦੇ ਹੀ ਦੱਸਣ ਡਈ ਆ ਤੁਹਾਨੂੰ।
ਤੇ ਮੇਰੀ ਗੱਲ ਤਾਂ ਸੁਣੋ, ਪਾਪਾ ਨੂੰ ਦੱਸਤਾ ਵਾ?
ਪਾਪਾ ਨੂੰ ਮੈਂ ਦੱਸਤਾ ਵਾ, ਪਾਪਾ ਬੜੇ ਖੁਸ਼ ਵਾ।
ਉਹ ਕਹਿੰਦੇ ਹੈਂ?
ਆਉਣ ਹੀ ਵਾਲੇ ਆ ਪਾਪਾ ਵੀ, ਮਾਹੀ ਤੇ ਬਾਹਰ ਹੀ ਕਿਤੇ ਹੁਣੇ।
ਮੰਮੀ, ਹੁਣ ਮੇਰੇ ਇੰਨੇ ਨੰਬਰ ਆ ਗਏ, ਮੈਨੂੰ ਮੋਟਰਸਾਈਕਲ ਹੀ ਕੋਈ ਲਿਆ ਦਿਓ।
ਪੁੱਤ, ਤੂੰ ਤਾਂ ਮੋਟਰਸਾਈਕਲ ਦੀ ਗੱਲ ਕਰਨ ਡਿਆ ਵਾ, ਉਧਰ ਚਾਚੀ ਤੇਰੀ ਤੇ ਸਾਨੂੰ ਘਰੋਂ ਕੱਢਣ ਨੂੰ ਫਿਰਨ ਡਈ ਆ। ਪੁੱਤ, ਤੂੰ ਫਿਕਰ ਨਾ ਕਰ, ਤੈਨੂੰ ਮੋਟਰਸਾਈਕਲ ਵੀ ਲੈ ਦਾਂਗੇ। ਹੁਣ ਵੇਖ ਲਾ ਵੀ ਘਰ ਵਿੱਚ ਕਿੱਦਾਂ ਕਲੇਸ਼ ਚੱਲਣ ਡਿਆ ਵਾ। ਮੈਂ ਤੇ ਇਹ ਸੋਚਦੀ ਆ ਵੀ ਚੱਲ ਤੂੰ ਪੜ੍ਹ ਜਾਏਗਾ, ਰਹਿਣ ਨੂੰ ਤਾਂ ਇੱਥੇ ਮੇਰਾ ਵੀ ਜੀ ਨਹੀਂ ਕਰਦਾ, ਪਰ ਤੇਰਾ ਕਰਕੇ ਮੈਨੂੰ ਰਹਿਣਾ ਪੈਣ ਡਿਆ ਵਾ ਵੀ ਚੱਲ ਇੱਥੇ ਸਾਰੀਆਂ ਸਹੂਲਤਾਂ ਹੈਗੀਆਂ ਵਾ, ਮੇਰਾ ਪੁੱਤ ਪਲੱਸ ਟੂ ਕਰ ਹੀ ਲਵੇ ਤੇ ਤੂੰ ਪਲੱਸ ਟੂ ਕਰਕੇ ਕਿਸੇ ਬੰਨੇ ਲੱਗ ਜਾਏਗਾ ਤਾਂ ਕੋਈ ਗੱਲ ਨਹੀਂ, ਫੇਰ ਸਾਨੂੰ ਕੋਈ ਫਿਕਰ ਨਹੀਂ ਗਾ ਹੈਗਾ।
ਆਹੋ, ਇਹ ਤੇ ਗੱਲ ਹੈ ਵਾ। ਕੋਈ ਗੱਲ ਨਹੀਂ ਮੰਮੀ, ਮੈਂ ਵੀ ਆਪਣੀ ਨਾ ਪੂਰੀ ਮਿਹਨਤ ਕਰਦਾ ਵਾਂ।
ਮੈਂ ਤਾਂ ਨਹੀਂ ਆ ਪਲੱਸ ਵਨ ਚ ਐਡਮਿਸ਼ਨ ਲੈਣੀ ਆ ਨਾ, ਤੇ ਵੇਖ ਲਾ ਕਿਸੇ ਦੀ ਸਲਾਹ ਲੈ ਲਾ ਵੀ ਗਾੜੀ ਕਿਹੜਾ ਸਬਜੈਕਟ ਰੱਖਾਂ ਮੈਂ।
ਆਹੋ, ਕੋਈ ਗੱਲ ਨਹੀਂ, ਉਹ ਤਾਏ ਦੇ ਮੁੰਡੇ ਨੂੰ ਪੁੱਛ ਲੂੰਗਾ।
ਆਹੋ।
ਉਹਨੇ ਹੁਣ ਨਾ ਟੈਸਟ ਟੂਸਟ ਕਲੀਅਰ ਕਰ ਗਿਆ ਇੱਕ ਅੱਧਾ, ਉਹਨੂੰ ਮੈਂ ਪੁੱਛੂੰਗਾ ਫਿਰ ਮੈਂ ਕੀ ਰੱਖ ਲਾਂ।
ਅੱਛਾ। ਆਹੋ, ਹੁਣ ਸਾਨੂੰ ਤੇ ਪਤਾ ਨਹੀਂਗਾ, ਅਸੀਂ ਇੰਨੇ ਪੜ੍ਹੇ ਲਿਖੇ ਤੇ ਹੈ ਨੀਗੇ, ਤੇ ਚੱਲ ਕਿਸੇ ਚੰਗੇ ਬੰਦੇ ਦੀ ਸਲਾਹ ਲਈ ਹੋਵੇ ਤੇ ਚੰਗੀ ਗੱਲ ਆ।
ਆਹੋ, ਇਹ ਤੇ ਗੱਲ ਹੈ ਵਾ। ਤੇ ਆਹੋ, ਤੇ ਚਲੋ ਮੈਂ ਏਦਾਂ ਕਰਦਾ, ਮੈਂ ਨਾ ਮੂੰਹ ਹੱਥ ਧੋਲਾਂ ਤੇ ਤੁਸੀਂ ਮੈਨੂੰ ਨਾ ਰੋਟੀ ਰਾਟੀ ਦੇ ਦਿਓ ਪਾ ਕੇ।
ਚੱਲ ਮੈਂ ਲਿਆਈ ਆ। ਖੁਸ਼ ਤੇ ਕਰਨ ਵੀ ਬੜਾ ਵਾ ਵੀ ਮੇਰੇ ਇੰਨੇ ਨੰਬਰ ਆ ਗਏ ਆ। ਚੱਲ ਮੇਰਾ ਪੁੱਤ ਪੜ੍ਹਾਈ ਵਿੱਚ ਲਾਇਕ ਆ, ਮੋਟਰਸਾਈਕਲ ਮੰਗਣ ਡਿਆ ਵਾ, ਕੋਈ ਗੱਲ ਨਹੀਂ, ਛੇਤੀ ਇਹਦੀ ਨਾ ਇਹ ਵੀ ਰੀਝ ਪੂਰੀ ਕਰ ਦਾਂਗੇ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜੇ ਰਿਸ਼ਤੇਦਾਰਾਂ ਦੀ ਗੱਲ ਕਰਦੀ ਫਿਰਦੀ ਆ। ਮੈਂ ਰਿਸ਼ਤੇਦਾਰ ਸੱਦਣੇ ਆ, ਮੈਂ ਫੇਰ ਸਾਰੀ ਗੱਲ ਕਰਨੀ ਆ। ਨਾ ਰਿਸ਼ਤੇਦਾਰ ਕਿਹੜੇ ਵਿੱਚ ਹਿੱਸਾ ਪਾਉਣ ਆਏ ਸੀਗੇ ਜਿਹੜੇ ਰਿਸ਼ਤੇਦਾਰਾਂ ਦੀਆਂ ਗੱਲਾਂ ਕਰਦੀ ਫਿਰਦੀ ਆ। ਕੋਈ ਨਹੀਂ ਜੀਵਨ, ਤੈਨੂੰ ਸਕੀਮ ਪਹਿਲਾਂ ਲੜਾਉਣੀ ਪੈਣੀ ਆ। ਏਦਾਂ ਕਰਨੀ ਆ, ਜਿਹੜੇ ਵੀ ਕੋਈ ਰਿਸ਼ਤੇਦਾਰ ਸੱਦਦੀ ਆ ਨਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਛੁੱਟੀ ਕਰਨੀ ਪੈਣੀ ਇਹਨਾਂ ਦੀ। ਮੈਂ ਨਾ ਕਿਸੇ ਨੂੰ ਵੀ ਨਹੀਂ ਪੁੱਛਣਾ ਹੁਣ, ਚੁੱਪ ਕਰਕੇ ਨਾ ਕੱਪੜੇ ਪਾ ਕੇ ਨਾ ਧੱਕੇ ਦੇ ਕੇ ਬਾਹਰ ਕੱਢ ਦੇਣਾ ਵਾ। ਫੇਰ ਕਿੱਦਾਂ ਆ ਜਾਣਗੇ ਇਸ ਘਰ 'ਚ, ਸ਼ਰਮ ਨਾਲ ਮਰਨਗੇ ਨਾ। ਕੋਈ ਨਹੀਂ, ਹੁਣ ਮੈਨੂੰ ਇਹੋ ਹਥਿਆਰ ਫੜਨਾ ਪੈਣਾ ਵਾ। ਓਨਾ ਚਿਰ ਨਹੀਂ ਇਹਨੇ ਬੰਦੇ ਦੀ ਧੀ ਬਣਨਾ। ਇਹ ਤੇ ਚਾਹੁੰਦੀ ਆ ਸਭ ਕੁਝ ਬਣਿਆ ਵਾ, ਬਣੇ ਬਣਾਏ ਤੇ ਬੈਠੀ ਆ ਆਰਾਮ ਦੇ ਨਾਲ, ਇਹਨੂੰ ਕੀ ਲੋੜ ਆ ਘਰੋਂ ਬਾਹਰ ਜਾਣ ਦੀ? ਸੋਚਣਾ ਤਾਂ ਕੁਛ ਮੈਨੂੰ ਹੀ ਪੈਣਾ ਵਾ। ਜੇ ਕਿਤੇ ਇਹਨੇ ਪੈਰ ਇੱਥੇ ਫਸਾ ਲਏ ਨਾ, ਫਿਰ ਮੈਨੂੰ ਆਪਣੇ ਪੁੱਤ ਦਾ ਘਰ ਹੋਰ ਬਣਾਉਣਾ ਪਊਗਾ। ਨਹੀਂ ਨਹੀਂ, ਆਪਾਂ ਤੇ ਇੰਨੀ ਰੀਝਾਂ ਨਾਲ ਘਰ ਬਣਾਇਆ ਵਾ। ਇਹਦਾ ਕੀ ਇਰਾਦਾ ਵਾ, ਇਹਨੂੰ ਮੈਂ ਅੱਧ ਦੀ ਮਾਲਕਣ ਬਣ ਦਊਂਗੀ? ਆਪੇ ਬਣਾਵੇ ਆਪਣੇ ਮੁੰਡੇ ਦਾ ਘਰ ਤੇ ਇਹਨੂੰ ਲੱਗੇ ਪਤਾ ਵੀ ਘਰ ਕਿੱਦਾਂ ਬਣਾਈਦੇ ਆ। ਕੋਈ ਨਹੀਂ, ਮੈਂ ਵੀ ਦਿਮਾਗ ਆਪਣਾ ਚਲਾਉਂਦੀ ਆ ਨਾ ਤੇ ਕਰਨੀ ਆ ਵਿਦਾ ਮੈਂ ਘਰ ਦੇ ਵਿੱਚ ਛੇਤੀ ਛੇਤੀ। ਚੱਲ ਮੈਂ ਨਾ ਮੁੰਡਾ ਸਕੂਲ ਆਉਣ ਵਾਲਾ, ਸਬਜ਼ੀ ਤੇ ਬਣਾਵਾਂ।